ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ, ਪਰ ਇੱਕ ਭਗਤ ਅਜਿਹੇ ਹਨ ਜਿਨ੍ਹਾਂ ਦੀ ਗੁਰਬਾਣੀ ਦੇ ਵਿੱਚ ਸਿਰਫ ਇੱਕ ਤੁਕ ਹੀ ਦਰਜ ਹੈ ਅਤੇ ਉਹ ਹਨ ਭਗਤ ਸੂਰਦਾਸ ਜੀ। ਭਗਤ ਸੂਰਦਾਸ ਜੀ ਨੇਤਰਹੀਣ ਸਨ, ਉਹਨਾਂ ਨੂੰ ਦਿਖਾਈ ਨਹੀਂ ਦਿੰਦਾ ਸੀ। ਜਦੋਂ ਭਗਤ ਸੂਰਦਾਸ ਜੀ ਨੂੰ ਪਤਾ ਲੱਗਿਆ ਕਿ ਪੰਜਵੇਂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਗੁਰਬਾਣੀ ਦੀ ਬੋਹਿਥ ਤਿਆਰ ਕਰ ਰਹੇ ਨੇ, ਅਰਥਾਤ ਗੁਰਬਾਣੀ ਦੀ ਪੋਥੀ ਲਿਖ ਰਹੇ ਨੇ, ਤਾਂ ਉਹਨਾਂ ਨੇ 5.5 ਮਹੀਨੇ ਦਾ ਪੈਦਲ ਸਫ਼ਰ ਤੈਅ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਇਸ ਤੋਂ ਇਲਾਵਾ ਉੱਥੇ ਭਗਤ ਕਾਹਨਾ, ਸੱਜੂ, ਸੂਫੀ, ਸੰਤ ਜਮਾਲ ਹੁਸੈਨ ਜਿਹੇ ਪ੍ਰਸਿੱਧ ਕਵੀ ਵੀ ਉੱਥੇ ਪਹੁੰਚੇ। ਉਹਨਾਂ ਸਾਰਿਆਂ ਨੇ ਆਪਣੀਆਂ ਰਚਨਾ ਗੁਰੂ ਜੀ ਨੂੰ ਸੁਣਾਈਆਂ, ਪਰ ਗੁਰਬਾਣੀ ਦੀ ਕਸਵੱਟੀ ਤੇ ਕੋਈ ਵੀ ਰਚਨਾ ਖਰੀ ਨਾ ਉਤਰੀ। ਸਭ ਤੋਂ ਪਿੱਛੇ ਭਗਤ ਸੂਰਦਾਸ ਜੀ ਬੈਠੇ ਹੋਏ ਸਨ। ਉਹਨਾਂ ਨੇ ਆਪਣੇ ਮੁਖ ਤੋਂ ਇੱਕ ਤੁਕ ਉਚਾਰੀ, "ਛਾਡ ਮਨ ਹਰ ਬੇਮੁਖਨ ਕੋ ਸੰਗ।" ਭਾਵ ਅਰਥ ਇਹ ਹੈ ਕਿ ਹੇ ਮੇਰੇ ਮਨ, ਤੂੰ ਰੱਬ ਤੋਂ ਟੁੱਟੇ ਹੋਏ ਬੰਦਿਆਂ ਦਾ ਸੰਗ ਛੱਡ ਦੇ, ਇਹਨਾਂ ਦਾ ਖਹਿੜਾ ਛੱਡ ਦੇ। ਇਹ ਤੁਕ ਉਚਾਰਦੇ ਹੋਏ ਭਗਤ ਜੀ ਸਮਾਧੀ ਵਿੱਚ ਲੀਨ ਹੋ ਗਏ ਅਤੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਤੁਕ ਫਿਰ ਗੁਰਬਾਣੀ ਵਿੱਚ ਦਰਜ ਕੀਤੀ। ਇਸ ਤੁਕ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਆਪ ਪੂਰਾ ਕੀਤਾ। ਇਹ ਤੁਕ ਗੁਰਬਾਣੀ ਵਿੱਚ 1253 ਅੰਗ ਤੇ ਦਰਜ ਹੈ, ਹਰ ਕੇ ਸੰਗ ਬਸੇ ਹਰ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।